ਤਾੜੀਆਂ।
ਮੇਰੇ ਵਾਲੇ ਜਿਹੜੇ ਹੈਗੇ ਤਿੰਨ ਹੈ ਮੇਰੇ, ਉਹ ਤੁਹਾਡੇ ਨਹੀਂ ਹੁਣ ਲੱਗ ਮੇਰੇ ਵਾਲੇ, ਬਸ ਇੰਨੇ ਨਹੀਂ।
ਪਿਛਲੇ ਦਿਨੀਂ ਸਿੰਗਾਪੁਰ 'ਚ ਸੋਨ ਤਗਮਾ ਜਿੱਤ ਕੇ ਆਏ ਮਾਲੇਰਕੋਟਲਾ ਦੇ ਰਿਹਾਨ ਟਾਈਗਰ ਉਰਫ ਰਿਹਾਨ ਫਾਰੂਕੀ ਬਣੇ ਮਿਸਟਰ ਵਰਲਡ ਚੈਂਪੀਅਨ। ਜ਼ਿਕਰਯੋਗ ਹੈ ਕਿ ਰਿਹਾਨ ਫਾਰੂਕੀ ਪਿਛਲੇ ਸਮੇਂ ਤੋਂ ਸੈਵਨ ਡੇਜ਼ ਫਿਟਨੈਸ ਕਲੱਬ ਮਾਲੇਰਕੋਟਲਾ ਵਿਖੇ ਆਪਣੀ ਕੋਚਿੰਗ ਹਾਸਲ ਕਰ ਰਹੇ ਸਨ। ਫਿਫ ਇੰਟਰਨੈਸ਼ਨਲ ਵਰਲਡ ਚੈਂਪੀਅਨਸ਼ਿਪ ਦੋ ਹਜ਼ਾਰ ਪੱਚੀ ਵਿੱਚ ਉਹਨਾਂ ਨੇ ਸ਼ਾਨਦਾਰ ਮੱਲਾਂ ਮਾਰਦਿਆਂ ਹੋਇਆਂ ਕਈ ਮੁਲਕਾਂ ਦੇ ਖਿਡਾਰੀਆਂ ਨੂੰ ਚਿੱਤ ਕੀਤਾ ਅਤੇ ਸੋਨ ਤਗਮੇ ਦੇ ਨਾਲ ਨਾਲ ਸਿਲਵਰ ਮੈਡਲ, ਬ੍ਰੌਂਜ, ਇਸ ਕੁੱਲ ਮਿਲਾ ਕੇ ਚਾਰ ਤਗਮੇ ਉਹਨਾਂ ਨੇ ਆਪਣੇ ਦੇਸ਼ ਦੀ ਝੋਲੀ ਪਾਏ ਹਨ। ਮਾਲੇਰਕੋਟਲਾ ਪੁੱਜਣ ਤੇ ਅੱਜ ਨਿੱਘਾ ਅਤੇ ਸ਼ਾਨਦਾਰ ਸਵਾਗਤ ਕੀਤਾ ਗਿਆ। ਇਸ ਮੌਕੇ ਢੋਲ ਦੇ ਡੱਗੇ ਦੀ ਥਾਪ ਤੇ ਨੱਚ ਟੱਪ ਕੇ ਉਹਨਾਂ ਨੇ ਖੁਸ਼ੀ ਦਾ ਇਜ਼ਹਾਰ ਕੀਤਾ। ਜੀ ਹਾਂ, ਅੱਜ ਗੱਲ ਕਰਦੇ ਹਾਂ ਰਿਹਾਨ ਟਾਈਗਰ, ਜੋ ਕਿ ਸੈਵਨ ਡੇਜ਼ ਫਿਟਨੈਸ ਕਲੱਬ ਮਲੇਰਕੋਟਲਾ ਵਿੱਚ ਕੋਚਿੰਗ ਲੈ ਰਿਹਾ ਆਪਣੇ ਕੋਚਾਂ ਦੀ ਨਿਗਰਾਨੀ ਹੇਠ, ਔਰ ਉਹਨਾਂ ਵੱਲੋਂ ਪਿਛਲੇ ਪੱਚੀ, ਛੱਬੀ, ਸਤਾਈ, ਅਠਾਈ ਤਰੀਕ ਨੂੰ ਸਿੰਗਾਪੁਰ ਵਿਖੇ ਵਰਲਡ ਚੈਂਪੀਅਨਸ਼ਿਪ, ਜੋ ਕਿ ਫਿਫ ਵੱਲੋਂ ਕਰਵਾਈ ਗਈ, ਔਰ ਉਹਨਾਂ ਦੇ ਕੋਚ ਵੀ ਨਾਲ ਨੇ ਤੇ ਉਹਨਾਂ ਦੇ ਜੋ ਮਾਲਕ ਨੇ ਕਲੱਬ ਦੇ, ਉਹ ਵੀ ਨਾਲ ਨੇ। ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਕਿਸ ਤਰ੍ਹਾਂ ਉਹਨਾਂ ਨੇ ਸਿੰਗਾਪੁਰ ਦੇ ਵਿੱਚ ਵੱਖ-ਵੱਖ ਦੇਸ਼ਾਂ ਦੇ ਖਿਡਾਰੀਆਂ ਨੂੰ ਪਛਾੜਦੇ ਹੋਏ ਗੋਲਡ ਮੈਡਲ, ਸਿਲਵਰ ਮੈਡਲ ਤੇ ਬ੍ਰੌਂਜ਼ ਮੈਡਲ ਹਾਸਲ ਕੀਤੇ ਨੇ। ਆਓ ਗੱਲ ਕਰ ਲੈਂਦੇ ਹਾਂ ਰਿਹਾਨ ਟਾਈਗਰ ਜੀ ਨਾਲ। ਮਲੇਰਕੋਟਲਾ ਤੋਂ ਜਰਨਲਿਸਟ ਮੁਹੰਮਦ ਹਨੀਫ ਸਿੰਘ ਦੀ ਰਿਪੋਰਟ।
Vande Mataram.
Doctor Ankush Kumar, world champion in body building line, gold medalist, national body building judge. ਤੇ ਇਹ ਜਿਹੜੀ ਚੈਂਪੀਅਨਸ਼ਿਪ ਆਰਗੇਨਾਈਜ਼ ਕਰਾਈ ਗਈ ਸੀ ਫਿਟਨੈਸ ਇੰਟਰਨੈਸ਼ਨਲ ਫੈਡਰੇਸ਼ਨ ਵੱਲੋਂ, ਤੇ ਸਾਡੀ ਜਿਹੜੀ ਇੰਡੀਆ ਦੀ ਟੀਮ ਹੈ ਉਹਦੀ ਅਗਵਾਈ ਹੇਠ, ਜਿਹਦੇ 'ਚ ਜਿਹਦੇ 'ਚ ਸਾਡੇ ਪ੍ਰੈਜ਼ੀਡੈਂਟ ਡਾਕਟਰ ਹਰਵਿੰਦਰ ਦੁੱਲੋਵਾਲ, ਠੀਕ ਹੈ ਜੀ, ਇੰਟਰਨੈਸ਼ਨਲ ਐਥਲੀਟ ਡਾਇਰੈਕਟਰ ਮਨਵੀਰ ਮੰਡੇਰ ਜੀ ਤੇ ਉਸ ਤੋਂ ਬਾਅਦ ਮੈਂ, ਅਸੀਂ ਇੱਥੋਂ ਆਰਗੇਨਾਈਜ਼ ਕਰਦੇ ਹਾਂ ਸਾਡੀ ਟੀਮ, ਠੀਕ ਹੈ ਜੀ, ਜਿਨ੍ਹਾਂ ਚੋਂ ਸਾਡੇ ਪਿਛਲੇ ਸਾਲ ਦੋ ਹਜ਼ਾਰ ਚੌਵੀ ਦੇ ਵਿੱਚ ਤਜਿੰਦਰ ਮੁੰਡਾ, ਤਜਿੰਦਰ ਸਿੰਘ ਕਹਿ ਲਓ, ਜਿਹੜਾ ਕਿ ਜਿਹੜਾ ਕਿ ਅ, ਜਿਹੜਾ ਕਿ ਏਸ਼ੀਆ ਚੈਂਪੀਅਨ ਬਣਿਆ ਸੀ, ਜਿਹਦੇ ਵਿੱਚ ਇਹਨਾਂ ਦੇ ਇੱਕ ਗੋਲਡ ਤਗਮਾ ਜਿੱਤਿਆ ਸੀ ਤੇ ਇਹਨਾਂ ਨੇ ਮੇਰੇ ਖਿਆਲ ਚਾਂਦੀ ਦਾ ਵੀ ਇੱਕ ਜਾਂ ਦੋ ਤਗਮੇ ਇਹਨਾਂ ਦੇ ਝੋਲੀ ਪਏ ਸੀ ਉਸ ਟਾਈਮ। ਤੇ ਦੋ ਹਜ਼ਾਰ ਪੱਚੀ ਚ ਰੀਸੈਂਟ ਤੁਹਾਡੇ ਇਹ ਤੁਹਾਡੇ ਏਰੀਏ ਦੇ ਮਲੇਰਕੋਟਲਾ ਦੇ ਏਸੀ ਜਿਮ 'ਚ ਐਕਸਰਸਾਈਜ਼ ਕਰਦੇ ਨੇ ਸੱਤ ਡੇਜ਼ ਜੀ, ਤੇ ਉਹਨਾਂ ਦਾ ਨਾਮ ਹੈ ਰਿਹਾਨ ਟਾਈਗਰ ਜੀ, ਜਿਨ੍ਹਾਂ ਨੇ ਇੱਕ ਗੋਲਡ, ਦੋ ਸਿਲਵਰ ਤੇ ਇੱਕ ਬ੍ਰੌਂਜ਼ ਜਿੱਤਿਆ ਜੀ।
ਕੀ ਲੱਗਦਾ, ਇਸ ਮੁਕਾਮ ਹਾਸਲ ਕਰਨ ਲਈ ਕਿੰਨੀ ਕੁ ਜ਼ਿਆਦਾ ਮਿਹਨਤ ਦੀ ਜ਼ਰੂਰਤ ਹੁੰਦੀ ਹੈ ਜੀ?
ਮਿਹਨਤ ਐਟਲੀਸਟ ਇਹਨੇ ਪੰਤਾਲੀ ਸਾਲ ਲੱਗੇ ਤੱਕ ਪਹੁੰਚਣ ਨੂੰ, ਪੰਤਾਲੀ ਇਅਰਸ ਓਲਡ ਨੇ, ਠੀਕ ਹੈ। ਫਿਰ ਹੁਣ ਤੁਸੀਂ ਸੋਚ ਸਕਦੇ ਹੋ ਕਿ ਕਿੰਨੀ ਕੁ ਇਹਨਾਂ ਨੇ ਮਿਹਨਤ ਕੀਤੀ ਹੋਊਗੀ, ਕਿੰਨਾ ਕੁ ਆਪਣਾ ਖੂਨ ਪਸੀਨਾ ਵਹਾਇਆ ਹੋਊਗਾ, ਦਿਨ ਰਾਤ ਇੱਕ ਕੀਤਾ ਹੋਊਗਾ। ਤੇ ਬਾਕੀ ਉਹ ਗੱਲਾਂ ਕਹਿਣ ਲਈ ਹੁੰਦੀਆਂ ਨੇ ਨਾ ਵੀ ਬੇਹਿੰਮਤੇ ਨੇ ਜੋ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਪਾੜ ਕੇ ਸੀਨਾ ਪੱਥਰਾਂ ਦਾ। ਉਹ ਕਰਕੇ ਦਿਖਾਇਆ ਇਹਨਾਂ ਨੇ, ਠੀਕ ਹੈ ਨਾ, ਵੀ ਇੱਥੇ ਆ ਕੇ ਬੰਦਾ ਗੇਮ ਛੱਡ ਜਾਂਦਾ ਹੈ, ਜਿੱਥੋਂ ਇਹਨਾਂ ਨੇ ਸ਼ੁਰੂ ਕੀਤੀ ਹੈ।
ਕੀ ਕਹੋਗੇ ਜੀ, ਇੱਕ ਬਹੁਤ ਵੱਡਾ ਮੁਕਾਮ ਹਾਸਲ ਕੀਤਾ, ਉਹਨਾਂ ਨੌਜਵਾਨਾਂ ਨੂੰ ਕੀ ਕਹੋਗੇ?
ਨੌਜਵਾਨਾਂ ਨੂੰ ਇਹੀ ਹੈ ਅਪੀਲ ਕਿ ਅਗਰ ਉਹ, ਇਹ ਤਾਂ ਚਲੋ ਬਹੁਤ ਵੱਡਾ ਮੁਕਾਮ ਹੈ ਵਰਲਡ ਚੈਂਪੀਅਨ, ਇਹ ਨਹੀਂ ਕਿ ਹਰ ਕੋਈ ਨਹੀਂ ਬਣ ਸਕਦਾ, ਠੀਕ ਹੈ ਜੀ, ਬਟ ਕੁਝ ਕੁ ਪਲੇਅਰਸ ਹੁੰਦੇ ਨੇ ਜਿਹੜੇ ਕਿ ਜਿਨ੍ਹਾਂ ਦੇ ਵਿੱਚ ਤਿੰਨ ਚੀਜ਼ਾਂ ਜ਼ਰੂਰੀ ਹੁੰਦੀਆਂ: hard work, will power and dedication. ਜੇ ਤੁਹਾਡੇ ਵਿੱਚ ਇਹ ਚੀਜ਼ਾਂ ਨੇ ਤਾਂ ਤੁਸੀਂ ਜ਼ਮੀਨ ਤੋਂ ਉੱਠ ਕੇ ਅਸਮਾਨ ਨੂੰ ਛੂਹਣ ਦਾ ਦਮ ਰੱਖਦੇ ਹੋ, ਠੀਕ ਹੈ ਜੀ। ਤੇ ਜੇ ਅਪੀਲ ਹੈ ਨੌਜਵਾਨਾਂ ਨੂੰ ਕਿ ਜੇ ਤੁਸੀਂ ਨਹੀਂ ਵੀ ਕੋਈ ਚੈਂਪੀਅਨਸ਼ਿਪ ਖੇਡਣੀ ਜਾਂ ਨਹੀਂ ਕੋਈ ਕੰਪੀਟੀਸ਼ਨ ਕਰਨ ਦਾ ਟਾਈਮ ਨਹੀਂ, ਘੱਟੋ ਘੱਟ ਆਪਣੀ ਸਿਹਤ ਨੂੰ ਫਿੱਟ ਰੱਖੋ, ਨਸ਼ਿਆਂ ਤੋਂ ਦੂਰ ਰਹੋ ਤੇ ਸਰੀਰ ਨੂੰ ਨਿਰੋਗ ਰੱਖ ਸਕੋ।
ਜਿਹੜੇ ਲੋਕ ਸ਼ਾਰਟਕਟ ਅਪਣਾਉਂਦੇ ਨੇ, ਕੋਈ ਡਾਈਟ ਸਪਲੀਮੈਂਟ ਖਾਂਦੇ ਵੱਧ ਨੇ ਤੇ ਡਾਈ ਆਪਣੀ ਮਿਹਨਤ ਘੱਟ ਕਰਦੇ ਨੇ, ਕੀ ਕਹੋਗੇ?
ਜੀ। ਡਾਈਟ ਸਪਲੀਮੈਂਟ ਇੱਕ ਅਲੱਗ ਚੀਜ਼ ਹੈ, ਸੋ ਇਹਦੇ ਲਈ ਕੋਈ ਐਡਾ ਨਹੀਂ ਪ੍ਰੈਫਰੈਂਸ ਹੈ ਕਿ ਜ਼ਿਆਦਾ ਖਾਂਦੇ। ਹਾਂ, ਇਹ ਹੈ ਕਿ ਜਿਹਨੇ ਖਾ ਕੇ ਕੁਝ ਕਰਨਾ ਨਹੀਂ, ਫਿਰ ਉਹ ਬਿਮਾਰੀਆਂ ਨੂੰ ਸੱਦਾ ਦਿੰਦੀ ਹੈ, ਠੀਕ ਹੈ ਜੀ, ਕਿਉਂਕਿ ਉਨੀ ਯੂਟਿਲਾਈਜ਼ ਨਹੀਂ ਹੋਣੀ ਜਿੰਨੀ ਬਾਡੀ ਤੁਸੀਂ ਸਿੱਟ ਰਹੇ ਹੋ, ਤੇ ਫਿਰ ਉਹ ਕਿਤੇ ਨਾ ਕਿਤੇ ਬਿਮਾਰੀਆਂ ਨੂੰ ਸੱਦਾ ਦਿੰਦੀ ਹੈ ਜਾਂ ਆਰਗਨ ਫੇਲੀਅਰਸ ਤੱਕ ਦੀ ਪ੍ਰੋਬਲਮ ਆ ਜਾਂਦੀ ਹੈ।
ਇਸ ਕਰਕੇ ਪ੍ਰੈਫਰ ਮਿਹਨਤ ਨੂੰ
ਮਿਹਨਤ ਬਹੁਤ ਜ਼ਰੂਰੀ ਹੈ। ਮਿਹਨਤ ਤੋਂ ਬਾਅਦ ਫਸਟ ਆਫ ਆਲ ਜਿਹੜੀ ਪਹਿਲੀ ਚੀਜ਼ ਹੈ, ਪਹਿਲੀ ਘਰ ਦੀ ਖੁਰਾਕ ਹੈ, ਉਸ ਤੋਂ ਬਾਅਦ ਅਦਰ ਸਪਲੀਮੈਂਟਸ ਜੋ ਵੀ ਹੈ।
Thank you.
ਮੇਰਾ ਨਾਮ ਹੈਗਾ ਰਿਹਾਨ ਟਾਈਗਰ ਤੇ ਮੈਂ ਮਲੇਰਕੋਟਲੇ ਤੋਂ ਬਿਲੋਂਗ ਕਰਦਾ। Already seven days fitness world ਦੇ ਵਿੱਚ ਮੈਂ ਜਿਮ ਲਗਾ ਰਿਹਾ ਤੇ ਉਰੇ ਦੇ ਕੋਚ ਹੈ ਮੇਰੇ ਤੇਜਿੰਦਰ ਸਿੰਘ ਤੇਜੀ, ਸੀਨੀਅਰ ਮੇਰੇ ਇੰਟਰਨੈਸ਼ਨਲ ਕੋਚ ਹੈ ਡਾਕਟਰ ਅੰਕੁਸ਼ ਕੁਮਾਰ। ਜੋ ਅੱਜ ਮੈਂ ਇਸ ਮੁਕਾਮ 'ਤੇ ਪਹੁੰਚਿਆ, ਆਪਣੀ ਮੈਨੂੰ ਜੋ ਗਰੋ ਮਿਲਿਆ ਫੈਮਿਲੀ, ਆਲ ਫਰੈਂਡਸ ਅਤੇ ਮੇਰੇ ਕੋਚਿਸ, ਮੇਰੇ ਜਿਮ ਓਨਰਸ ਰਣਜੀਤ ਸ਼ਰਮਾ ਜੀ, ਮਨਵੀਰ ਗਰੇਵਾਲ, ਨਰਿੰਦਰ ਸਿੰਘ ਸੋਹੀ, ਇਹਨਾਂ ਨੇ ਮੈਨੂੰ ਆਪਣਾਪਨ, ਪਿਆਰ, ਡੈਡੀਕੇਸ਼ਨ, ਅਸੈਪਟੇਸ਼ਨਸ, ਪ੍ਰਾਇਓਰਟੀਜ਼, ਸਾਰਾ ਕੁਛ ਮੈਨੂੰ ਜੋ ਪਿਆਰ ਉਰੇ ਮਿਲਿਆ, ਮੈਨੂੰ ਕਿਤੇ ਨਹੀਂ ਮਿਲਿਆ।
ਕਿੱਥੇ ਚੈਂਪੀਅਨਸ਼ਿਪ ਹੋਈ ਸੀ?
ਇਹ ਚੈਂਪੀਅਨਸ਼ਿਪ ਸਿੰਗਾਪੁਰ ਹੋਈ ਸੀ,
ਕਿਹਨਾਂ ਨਾਲ ਟਾਈ ਸੀ ਆਪਣੀ?
F I F international world championship.
ਤੇ ਕਿਹਨਾਂ ਨੂੰ ਹਰਾਇਆ ਤੁਸੀਂ?
ਉੱਥੇ ਕਈ ਕੰਟਰੀਜ਼ ਦੇ ਸੀ ਪਲੇਅਰ ਅਤੇ ਮੇ ਵੀ ਹੋਣੇ ਆ ਪੱਚੀ ਤੀਹ ਕੰਟਰੀਜ਼ ਦੇ ਪਲੇਅਰ
ਹੂੰ
ਜਿਨ੍ਹਾਂ ਨੇ ਮੇਰੇ ਨਾਲ ਹੀ ਪਾਰਟੀਸਪੇਟ ਕੀਤਾ ਸੀ ਅਤੇ ਚਾਰ ਕੈਟਾਗਰੀਜ਼ ਦੇ ਵਿੱਚ ਮੈਂ ਪਾਰਟੀਸਪੇਟ ਕੀਤਾ ਸੀ। ਉਹਨਾਂ ਦੇ ਵਿੱਚ ਇੱਕ ਗੋਲਡ, ਦੋ ਸਿਲਵਰ, ਇੱਕ ਬ੍ਰੌਂਜ਼।
ਕਿਹੋ ਜਿਹਾ ਮੂਮੈਂਟ ਸੀ ਜਦੋਂ ਜਿੱਤ ਵੱਲ ਤੁਸੀਂ ਵਧੇ, ਚੈਂ ਗੋਲਡ ਮੈਡਲ ਜਿੱਤਿਆ ਤੁਸੀਂ?
ਉਹ ਟਾਈਮ ਜਿਹੜਾ ਥਾ, ਜਦੋਂ ਮੈਨੂੰ ਗੋਲਡ ਮੈਡਲ ਮਿਲਿਆ, ਮੈਨੂੰ ਬਹੁਤ ਖੁਸ਼ੀ ਹੋਈ ਵੀ ਆਹ ਏਜ ਦੇ ਵਿੱਚ ਆ ਕੇ ਮੈਂ ਵਰਲਡ ਚੈਂਪੀਅਨ ਬਣਿਆ ਅਤੇ ਮੈਂ ਸਭ ਤੋਂ ਪਹਿਲਾਂ ਸੱਚੇ ਪਾਤਸ਼ਾਹ ਦਾ ਸ਼ੁਕਰਗੁਜ਼ਾਰ ਕੀਤਾ, ਫਿਰ ਮੇਰੇ ਕੋਚਿਸ ਦਾ, ਫਿਰ ਮੇਰੇ ਜਿਮ ਓਨਰਸ ਦਾ, ਜਿਨ੍ਹਾਂ ਨੇ ਮੈਨੂੰ ਇੰਨਾ ਪਿਆਰ ਦਿੱਤਾ, ਆਪਣਾਪਨ ਦਿੱਤਾ, ਅਤੇ ਬਾਕੀ ਮੇਰੀ ਫੈਮਿਲੀ, ਮੇਰੇ ਬੈਸਟ ਫਰੈਂਡਸ, ਜਿਨ੍ਹਾਂ ਨੇ ਮੈਨੂੰ ਹਰ ਟਾਈਮ ਟੂ ਟਾਈਮ ਮੋਟੀਵੇਟ ਕੀਤਾ। ਅਤੇ ਬਾਕੀ ਜਿਹੜੀ ਜਿੰਮ ਦੀ ਲਾਈਫ ਹੈ, ਬੜੀ ਡਿਸਿਪਲਨ ਲਾਈਫ ਹੈ। ਆਰਮੀ ਦੀ ਵੀ ਡਿਸਿਪਲਨ ਲਾਈਫ ਹੈ, ਪਰ ਜਿਹੜੀ ਬਾਡੀ ਬਿਲਡਰ ਹੈ, ਇਹਦੀ ਜਿਹੜੀ ਡਿਸਿਪਲਨ ਹੈ, ਉਹ ਆਪਾਂ ਨੇ ਜੋ ਵੀ ਖਾਣਾ ਪੀਣਾ ਹੈ, ਜੋ ਵੀ ਮੀਲ ਲੈਣੀ ਹੈ, ਉਹ ਵੇਟ ਟੂ ਵੇਟ ਲੈਣੀ ਹੈ, ਨਾਪ ਤੋਲ ਕੇ ਖਾਣਾ। ਇਹ ਸਭ ਨਾਲੋਂ ਮਤਲਬ ਵੀ ਸਟਰਗਲ ਵਾਲੀ ਔਰ ਸਭ ਨਾਲੋਂ ਟਫ ਗੇਮ ਹੈ ਬਾਡੀ ਬਿਲਡਰ।
ਨੌਜਵਾਨਾਂ ਨੂੰ ਕੀ?
ਨੌਜਵਾਨਾਂ ਨੂੰ ਮੈਂ ਇਹੀ ਸੱਦਾ ਦੇਣਾ ਚਾਹੁੰਦਾ ਵੀ ਜਿਹੜੇ ਮੁੰਡੇ ਅੱਜ ਦੇ ਯੰਗ ਹੈ, ਉਹ ਨਸ਼ਿਆਂ 'ਚ ਪਏ ਹੋਏ ਹੈ, ਉਹ ਨਸ਼ਿਆਂ ਨੂੰ ਛੱਡ ਕੇ ਆਪਣੀ ਸਿਹਤ ਵੱਲ ਧਿਆਨ ਦੇਣ ਅਤੇ ਉਹਨਾਂ ਨੂੰ ਆਦਤ ਹੈ ਨਸ਼ਿਆਂ ਦੀ ਆਦਤ ਛੱਡ ਕੇ ਆਪਣੀ ਜਿੰਮ ਕੰਨੀ ਨੂੰ ਵਧਣ ਜਾਂ ਕੋਈ ਹੋਰ ਸਪੋਰਟਸ ਐਕਟੀਵਿਟੀ ਨੂੰ ਮੂਵ ਕਰਨ, ਜਿਹਦੇ ਨਾਲ ਉਹ ਆਪਣੀ ਸਿਹਤ ਨੂੰ ਠੀਕ ਤੰਦਰੁਸਤੀ ਨਾਲ ਰੱਖਣ।
ਡੌਲਿਆਂ ਨੂੰ ਵਧਾਉਣ ਦੇ ਪਿੱਛੇ ਬੜੇ ਮੁੰਡੇ ਫਿਰਦੇ ਆ, ਉਹ ਚਾਹੇ ਕਹਿੰਦੇ ਸਾਨੂੰ ਕੁਝ ਵੀ ਖਾਣਾ ਪੈ ਜਾਵੇ, ਬਸ ਘੱਟ ਮਿਹਨਤ ਤੇ ਡੌਲੇ ਬਣ ਜਾਣ। ਕੀ ਕਹੋਗੇ ਜੀ ਇਹਨੇ?
ਦੇਖੋ ਜੀ, ਹਾਰਡ ਵਰਕ ਹੈ ਜਿਹੜਾ, ਹੁਣ ਮੈਂ ਤਾਂ ਇਹ ਲਾਈਨ ਦੇ ਵਿੱਚ ਬਹੁਤ ਜ਼ਿਆਦਾ ਡੀਪਲੀ ਹੋ ਗਿਆ।
ਜਿਹੜੇ ਕਹਿੰਦੇ ਆ ਵੀ ਡੋਲੇ ਬਣ ਜਾਣ, ਮੇਰਾ ਐਂ ਹੋ ਜਾਵੇ, ਉਹ ਹੋ ਜਾਵੇ, ਸਟੀਰੋਇਡ ਲੈਂਦੇ ਆ, ਪਰ ਉਹਦਾ ਨੁਕਸਾਨ ਹੈ। ਜਿਹੜੀ ਹਾਰਡ ਵਰਕਿੰਗ ਹੈ, ਉਹ ਅਸਲ ਬੰਦੇ ਨੂੰ ਹਾਰਡ ਵਰਕ ਹੀ ਅੱਗੇ ਵਧਾਉਂਦੇ। ਜਿਹੜੇ ਲੋਕ ਇਸ ਤਰ੍ਹਾਂ ਦੇ ਸਟੀਰੋਇਡਸ ਬਿਨਾਂ ਵਿਦਆਊਟ ਕੋਚਿਜ਼ ਆਪਣੀ ਮਰਜ਼ੀਆਂ ਨਾਲ YouTube channel ਦੇਖ ਲਿਆ, ਉਹ ਦੇਖ ਲਿਆ, ਉਹਦੇ ਨਾਲ ਵੀ ਇਹ ਮੈਂ ਇੰਜੈਕਟ ਕਰਨਾ, ਇਹ ਮੈਂ ਮਤਲਬ ਵੀ ਟੇਬਲੇਟਸ ਲੈਣੀ ਹੈ, ਉਹ ਆਪਣੇ ਆਪ ਹੀ ਲਈ ਜਾਂਦੇ, ਉਹਦੇ ਲਈ ਨੁਕਸਾਨ ਹੈ।
ਹੂੰ।
ਬੰਦੇ ਦੇ ਲੀਵਰ, ਕਿਡਨੀਆਂ ਡੈਮੇਜ ਹੋ ਜਾਂਦੀ ਹੈ। ਫਿਰ ਲੋਕ ਕਹਿੰਦੇ ਆ ਵੀ ਜੀ ਇਹ ਜਿੰਮ ਜਾਂਦਾ ਸੀ, ਇਹਨੂੰ ਐਂ ਹੋ ਗਿਆ ਉਹ।
ਅੱਗੇ ਕੀ ਸੁਪਨਾ?
ਅੱਗੇ ਦੇਖੋ, ਜਿੰਮ ਜਿਹੜੀ ਇਹ ਮੇਰੀ ਗੇਮ ਹੈ, ਮੇਰੀ ਹੌਬੀ ਸੀ, ਪਰ ਹੁਣ ਮੇਰਾ ਪੈਸ਼ਨ ਹੈ। ਅਤੇ ਅੱਗੇ ਨੂੰ ਆਉਣ ਵਾਲੇ ਟਾਈਮ ਵੀ ਮੈਂ ਲਾਈਫ ਟਾਈਮ ਜਿੰਮ ਦੇ ਨਾਲ ਜੁੜਿਆ ਰਹੂੰਗਾ, ਸੈਵਨ ਡੇਜ਼ ਵਰਲਡ ਫਿਟਨੈਸ ਦੇ ਨਾਲ।
ਨੌਜਵਾਨ ਨੂੰ ਸੇਧ ਦੋਗੇ?
ਨੌਜਵਾਨ ਨੂੰ ਮੈਂ ਮਤਲਬ ਵੀ ਜੋ ਵੀ ਕੋਚਿੰਗ ਲੈਣਾ ਚਾਹੂਗਾ ਉਰੇ ਇੰਟਰਨੈਸ਼ਨਲ, ਨੈਸ਼ਨਲ ਲੈਵਲ ਦੀ, ਉਹ ਸਾਡੀ ਸੈਵਨ ਡੇਜ਼ ਟੀਮ ਨਾਲ ਮੈਂ ਜੁੜ ਕੇ ਉਹਨਾਂ ਨੂੰ ਮੋਟੀਵੇਟ ਕਰਾਂਗੇ। ਬਕਾਇਦਾ ਆਪਣੇ ਤੌਰ 'ਤੇ ਜਿੰਨਾ ਵੀ ਕੁਛ ਹੋ ਸਕੇ ਉਹਨਾਂ ਨੂੰ ਦੱਸਾਂਗੇ।
ਨੌਜਵਾਨ ਵਰਗ ਤੋਂ ਪਹਿਲਾਂ ਤਾਂ ਮੈਂ ਸ਼ੁਕਰੀਆ ਅਦਾ ਕਰਦਾ ਵੀ ਸਾਡੇ ਮਿਹਨਤੀ ਮੁੰਡੇ ਨੇ ਸਾਡਾ ਵੀ ਨਾਮ ਇੰਨਾ ਰੌਸ਼ਨ ਕੀਤਾ। ਮਤਲਬ ਮੈਂ ਇਕੱਲਾ ਸੈਵਨ ਡੇ ਦਾ ਨਾਂ ਹੀ ਨਹੀਂ, ਪੂਰੇ ਪੰਜਾਬ ਦਾ ਨਾਂ ਨਹੀਂ, ਪੂਰੇ ਇੰਡੀਆ ਦਾ ਨਾਮ ਰੌਸ਼ਨ ਕੀਤਾ। ਇਸ ਲਈ ਵਧਾਈ ਦਾ ਪਾਤਰ ਹੈ ਟਾਈਗਰ। ਮਲੇਰਕੋਟਲੇ ਦੇ ਲੋਕ ਵੀ ਵਧਾਈ ਦੇ ਪਾਤਰ ਨੇ, ਕਿਉਂਕਿ ਜਦੋਂ ਟਾਈਗਰ ਦਾ ਨਾਂ ਲਿਆ ਜਾਊ ਤਾਂ ਮਲੇਰਕੋਟਲੇ ਦਾ ਨਾਮ ਜ਼ਰੂਰ ਨਾਲ ਲਿਆ ਜਾਊਗਾ। ਤਾਂ ਇਸ ਕਰਕੇ ਬਹੁਤ ਵੱਡੀ ਵਧਾਈ ਦਾ ਪਾਤਰ ਹੈ ਟਾਈਗਰ, ਅਤੇ ਨਾਲ ਉਹਦੇ ਜਿਹੜੇ ਉਹਦੇ ਕੋਚਿਸ ਨੇ, ਉਹ ਵੀ ਬਹੁਤ ਵੱਡੀ ਵਧਾਈ ਦੇ ਪਾਤਰ ਨੇ, ਕਿਉਂਕਿ ਜਿੱਦਾਂ ਜਿੱਦਾਂ ਉਹਨਾਂ ਨੇ ਉਹਨਾਂ ਨੂੰ ਕਿਹਾ ਅਤੇ ਜੋ ਜੋ ਉਹਨਾਂ ਕੋਲੇ ਸ਼ਾਮ ਦਾਮ ਦੰਡ ਭੇਦ ਸੀ, ਉਹਨਾਂ ਨੇ ਉਹਨਾਂ ਨੂੰ ਸਿਖਾਏ ਅਤੇ ਟਾਈਗਰ ਉਹਨਾਂ 'ਤੇ ਖਰਾ ਉਤਰਿਆ, ਅਤੇ ਇਸ ਕਰਕੇ ਵੀ ਵਧਾਈ ਹੈਗੀ।
ਨੌ ਨੌਜਵਾਨਾਂ ਨੂੰ ਵੀ ਸੇਧ ਦੇਣੀ ਚਾਹੀਦੀ,
ਨੌਜਵਾਨਾਂ ਲਈ ਮੈਂ ਸਿਹਤ ਲਈ ਤਾਂ ਇਹੀ ਗੱਲ ਕਹੂੰਗਾ ਵੀ ਪੰਜਾਬ ਦੇ ਕਈ ਤਰ੍ਹਾਂ ਦੇ ਤੁਸੀਂ ਦੇਖਿਆ ਹੋਊ ਟੈਲੀਵਿਜ਼ਨਾਂ 'ਤੇ ਕਿਹਾ ਜਾਂਦਾ ਵੀ ਪੰਜਾਬ ਨਸ਼ੇੜੀ ਹੋ ਗਿਆ, ਪੰਜਾਬ ਇਹ ਹੋ ਗਿਆ, ਪਰ ਇਹੋ ਜਿਹੇ ਮੁੰਡੇ ਜਦੋਂ ਅੱਗੇ ਆਉਂਦੇ ਆ ਤਾਂ ਉਹ ਚੀਜ਼ ਆ ਉਹ ਚੀਜ਼ ਧੋਤੀ ਜਾਂਦੀ ਆ।
ਸੇਧ ਲੈਣੀ ਚਾਹੀਦੀ ਹੈ।
ਉਹਨਾਂ ਲੋਕਾਂ ਦੇ ਮੂੰਹ 'ਤੇ ਚਪੇੜ ਹੈਗੀ ਜਿਹੜੇ ਆ ਫੋਕੀਆਂ ਅਫਵਾਹਾਂ ਡਾਲ ਕੇ ਸਾਡੇ ਪੰਜਾਬ ਦਾ ਨਾਮ ਬਦਨਾਮ ਕਰਦੇ ਨੇ। ਸਾਡੇ ਪੰਜਾਬ 'ਚ ਬਹੁਤ ਹੋਣਹਾਰ ਅਤੇ ਬਹੁਤ ਜਜ਼ਬੇ ਵਾਲੇ ਜੁਝਾਰੂ ਲੋਕ ਨੌਜਵਾਨ ਬੈਠੇ ਆ, ਜਿਹੜੇ ਮਤਲਬ ਇਹ ਚੀਜ਼ ਨੂੰ ਧੋ ਸਕਦੇ ਹੈਗੇ। ਜਿਵੇਂ ਟਾਈਗਰ ਅੱਗੇ ਆਇਆ, ਹੋਰ ਬੜੀਆਂ ਗੇਮਾਂ ਨੇ, ਉਹਨਾਂ ਗੇਮਾਂ ਦੇ ਵਿੱਚ ਸਾਡੇ ਹੋਰ ਬਹੁਤ ਮੁੰਡੇ ਨੇ ਜਿਨ੍ਹਾਂ ਨੇ ਬਹੁਤ ਨਾਮ ਉੱਚਾ ਕੀਤਾ ਹੈਗਾ। ਆਪਣੇ ਮਲੇਰਕੋਟਲੇ ਦੇ ਹੋਰ ਬਹੁਤ ਮੁੰਡੇ ਨੇ, ਪੰਜਾਬ ਦੇ ਹੋਰ ਬਹੁਤ ਮੁੰਡੇ ਨੇ ਜਿਨ੍ਹਾਂ ਨੇ ਗੇਮਾਂ ਦੇ ਵਿੱਚ ਬਹੁਤ ਨਾਮ ਉੱਚਾ ਕੀਤਾ। ਇਹ ਅਫਵਾਹਾਂ ਨੇ, ਕਿਸੇ ਤਰ੍ਹਾਂ ਦਾ ਨਸ਼ੇੜੀ ਪੰਜਾਬ ਨਹੀਂ, ਇਹ ਬਹੁਤ ਸਿਹਤ ਜਾਬਤਾ ਵਾਲਾ ਪੰਜਾਬ ਆ, ਬੜਾ ਤੰਦਰੁਸਤ ਪੰਜਾਬ ਆ।